ਪੰਜਾਬ ਦੇ ਮੈਡੀਕਲ ਸਿੱਖਿਆ ਤੇ ਖੋਜ ਅਤੇ ਸਿਹਤ ਅਤੇ ਪਰਿਵਾਰ ਭਲਾਈ ਮੰਤਰੀ ਡਾਕਟਰ Balbir Singh Nabha ਬਲਾਕ ਦੇ ਪਿੰਡ ਰੋਹਟੀ ਬਸਤਾ ਦਾਣਾ ਮੰਡੀ ਵਿਖੇ ਪਹੁੰਚੇ, ਕਿਸਾਨਾਂ ਦੇ ਨਾਲ ਗੱਲਬਾਤ ਕੀਤੀ। ਇਸ ਮੌਕੇ ਉਹਨਾਂ ਵਿਰੋਧੀ ਪਾਰਟੀਆਂ ਤੇ ਤੰਜ ਕੱਸਿਆ। ਖਾਲਸਾ ਏਡ ਦੇ ਐਮਡੀ ਅਮਰਪ੍ਰੀਤ ਸਿੰਘ ਤੇ ਮੇਰੇ ਨਾਲ ਬਾਰਡਰ ਤੇ 13 ਮਹੀਨੇ ਅਸੀਂ ਇਕੱਠਿਆਂ ਨੇ ਕੰਮ ਕੀਤਾ। ਅਮਰਪ੍ਰੀਤ ਸਿੰਘ ਨੇ ਬਹੁਤ ਹੀ ਨੇਕ ਕੰਮ ਕੀਤੇ ਨੇ। ਉਹਨਾਂ ਨੇ ਹੜ੍ਹ ਦੇ ਵਿੱਚ ਅਤੇ ਜੋ ਕੁਦਰਤੀ ਆਫਤਾਂ ਆਈਆਂ ਨੇ, ਆਪਣੀ ਡਿਊਟੀ ਪੂਰੀ ਤਨਦੇਹੀ ਦੇ ਨਾਲ ਨਿਭਾਈ ਹੈ। ਐਨਆਈਏ ਸਾਡੀ ਇਨਵੈਸਟੀਗੇਸ਼ਨ ਏਜੰਸੀ ਆ, ਪਰ ਮੈਨੂੰ ਲੱਗਦਾ ਆ ਕਿ ਕਿਤੇ ਨਾ ਕਿਤੇ ਜ਼ਿਆਦਤੀ ਵੀ ਹੋ ਜਾਂਦੀ ਹੈ। ਮੈਨੂੰ ਇਹ ਉਸ ਤਰ੍ਹਾਂ ਦਾ ਮਾਮਲਾ ਲੱਗਦਾ ਆ, ਪਰ ਕੁਝ ਵੀ ਨਹੀਂ ਹੋਣਾ ਚਾਹੀਦਾ।
ਕਿਸਾਨ ਮੰਡੀਆਂ 'ਚ ਹੈ ਜੀ ਤੇ ਸਾਰੀ ਸਰਕਾਰ ਵੀ, ਸਾਡੇ ਮੁੱਖ ਮੰਤਰੀ, ਮੰਤਰੀ ਸਾਰੇ ਜਿੰਨੇ ਵੀ ਸਾਡੇ ਐਮਐਲਏ ਆ, ਅਸੀਂ ਵੀ ਸਾਰੇ ਮੰਡੀਆਂ 'ਚ ਹੈ ਜੀ। ਜੇ ਹੜ੍ਹ ਆਏ ਸੀ ਤਾਂ ਹੜ੍ਹਾਂ 'ਚ ਸੀ, ਹੁਣ ਮੰਡੀਆਂ ਦੇ ਵਿੱਚ ਕਿਸਾਨ ਆ। ਇਸ ਵਾਰੀ ਖੁਸ਼ੀ ਦੀ ਗੱਲ ਇਹ ਹੈ ਵੀ ਜਿਹੜੀ ਸ਼ੁਰੂਆਤ ਹੋਈ ਸੀ ਝੋਨੇ ਦੀ, ਜਦੋਂ ਲੁਆਈ ਹੋ ਰਹੀ ਸੀ, ਉਦੋਂ ਸਾਡੇ ਪਟਿਆਲੇ ਦੇ ਵਿੱਚ ਆ ਜਿਹੜੇ ਘੱਗਰ ਦੇ ਏਰੀਏ ਦੇ ਵਿੱਚ, ਬਿਆਸ, ਸਤਲੁਜ, ਸਾਰੇ ਦਰਿਆਵਾਂ ਦੇ ਨਾਲ ਨਾਲ ਹੜ੍ਹਾਂ ਨੇ ਬਹੁਤ ਮਾਰ ਕੀਤੀ ਲੋਕਾਂ ਨੂੰ। ਦੋ ਦੋ ਤਿੰਨ ਤਿੰਨ ਵਾਰੀ ਫਸਲ ਬੀਜਣੀ ਪਈ ਜੀ, ਬਹੁਤ ਨੁਕਸਾਨ ਵੀ ਹੋਇਆ ਲੋਕਾਂ ਦਾ। ਲੇਕਿਨ ਇਹ ਵਾਲਾ ਸਾਡੇ ਜਿਹੜੇ ਏਰੀਏ ਹੈਗੇ ਆ, ਜਿੱਥੇ ਬਾਕੀ ਦੇ ਏਰੀਏ ਸੀਗੇ, ਉੱਥੇ ਸਤਿਗੁਰ ਸੱਚੇ ਪਾਤਸ਼ਾਹ ਦੀ ਮਿਹਰ ਹੈ ਜੀ, ਬਹੁਤ ਅੱਛੀ ਫਸਲ ਹੈ, ਸਾਫ਼ ਸੁਥਰੀ ਫਸਲ ਹੈ ਔਰ ਝਾੜ ਵੀ ਅੱਛਾ ਹੈ ਜੀ, ਕਿਸਾਨ ਖੁਸ਼ ਹੈ ਤੇ ਅਸੀਂ ਸਾਰੇ ਵੀ ਆ ਕੇ ਸਾਨੂੰ ਖੁਸ਼ੀ ਹੁੰਦੀ ਹੈ। ਬਾਕੀ ਜਿਹੜੇ ਸਾਡਾ ਫਰਜ਼ ਹੈ ਜੀ, ਜਦੋਂ ਕੋਈ ਕਿਸਾਨ ਮੰਡੀ ਦੇ ਵਿੱਚ ਹੈ, ਮਜ਼ਦੂਰ ਮੰਡੀ ਦੇ ਵਿੱਚ ਹੈ, ਆ ਕੇ ਉਹਨਾਂ ਦਾ ਹਾਲ ਚਾਲ ਪੁੱਛੀਏ, ਕੋਈ ਸੁਵਿਧਾ ਦੀ ਲੋੜ ਹੈ ਉਹ ਦਈਏ। ਸਾਰਾ ਕੁਝ ਠੀਕ ਠਾਕ ਚੱਲ ਰਿਹਾ ਜੀ, ਕਿਸਾਨਾਂ ਦੀ ਫਸਲ ਵਿਕ ਰਹੀ ਹੈ ਔਰ ਪੈਸੇ ਉਹਨਾਂ ਦੇ ਖਾਤੇ 'ਚ ਆ ਰਹੇ ਆ। ਮਾਨ ਸਾਹਿਬ ਨੇ ਬਹੁਤ ਵਧੀਆ ਬੰਦੋਬਸਤ ਕੀਤੇ ਆ ਜੀ। ਜਿਹੜੀਆਂ ਛੋਟੀਆਂ-ਮੋਟੀਆਂ ਪ੍ਰੋਬਲਮਸ ਹੈਗੀਆਂ, ਟੀਥਿੰਗ ਟਰਬਲਸ ਆ, ਕਿਤੇ ਇੱਕ ਦੋ ਮੰਡੀਆਂ 'ਚ ਹੈਗੀਆਂ, ਸ਼ਾਇਦ ਮੈਂ ਨਾਭੇ ਦਾ ਸੁਣਿਆ ਸੀਗਾ ਜੀ, ਪਟਿਆਲੇ ਮੰਡੀ 'ਚ ਮੈਂ ਜਾ ਕੇ ਆਇਆ ਜੀ। ਇਸ ਮੰਡੀ ਦੇ ਵਿੱਚ ਮੈਂ ਆ ਕੇ ਪੁੱਛਿਆ, ਸਾਰਾ ਠੀਕ ਹੈ, ਕੋਈ ਦਿੱਕਤ ਨਹੀਂ ਹੈ। ਕਿਸਾਨ ਸਾਰੇ ਜਿੰਨੇ ਵੀ ਮਜ਼ਦੂਰ ਆ, ਸਾਰੇ ਠੀਕ ਠਾਕ ਹੈ ਜੀ। ਔਰ ਜਿੰਨਾ ਸਾਡਾ ਅਮਲਾ, ਸਰਕਾਰੀ ਅਮਲਾ, ਸਾਰੇ ਵਧੀਆ ਆਪਣੀ ਡਿਊਟੀ ਨਿਭਾ ਰਹੇ ਆ ਜੀ। ਸਭ ਦਾ ਧੰਨਵਾਦ ਵੀ ਹੈ ਔਰ ਸਭ ਨੂੰ ਵਧਾਈ ਵੀ ਹੈ ਔਰ ਬਹੁਤ ਅੱਛਾ ਲੱਗਿਆ ਜੀ ਜਦੋਂ ਆਪਣਾ ਕੰਮ ਠੀਕ ਚੱਲਦਾ ਹੋਵੇ, ਸਰਕਾਰ ਠੀਕ ਚੱਲਦੀ ਪਈ ਹੋਵੇ।
ਲੇਬਰ ਵੱਲੋਂ ਵੀ ਸਟ੍ਰਾਈਕ ਕੀਤੀ ਗਈ ਹੈ ਕੁਛ ਕੇ ਮੰਡੀਆਂ ਦੇ ਵਿੱਚ, ਕਿਸ ਤਰ੍ਹਾਂ?
ਕੁਛ ਇੱਕ ਮੰਡੀਆਂ 'ਚ ਹੈਗਾ ਜੀ, ਉਹਨਾਂ ਦੇ ਨਾ ਕੁਛ ਇਸ਼ੂਜ਼ ਹੈਗੇ ਆ, ਕੁਛ ਉਹਨਾਂ 'ਚੋਂ ਜੈਨੂਅਨ ਆ ਜਿਹੜੇ ਐਕਚੁਅਲੀ ਉਹ ਸਾਡੇ ਨਾਲ ਰਿਲੇਟਡ ਨਹੀਂ ਹੈ, ਸੈਂਟਰ ਗੌਰਮੈਂਟ ਨਾਲ ਰਿਲੇਟਡ ਹੈ। ਉਹਨਾਂ ਦੇ ਜਿਹੜੇ ਲੋਡਿੰਗ ਦੇ ਚਾਰਜਿਸ ਆ ਉਹ ਘੱਟ ਹੈ ਤੇ ਜਿਹੜੇ ਅਨਲੋਡਿੰਗ ਦੇ ਆ ਉਹ ਜ਼ਿਆਦਾ ਹੈ। ਬਟ ਦੇਖਿਆ ਜਾਵੇ ਤਾਂ ਕਹਿੰਦੇ ਲੋਡਿੰਗ ਜਿਹੜੀ ਆ ਥੋੜ੍ਹੀ ਜਿਹੀ, ਮਤਲਬ ਉਹਦੇ 'ਚ ਫਿਜ਼ੀਕਲ ਔਰ ਮਿਹਨਤ ਉਹਦੇ 'ਚ ਜਿਹੜੀ ਆ ਉਹ ਜ਼ਿਆਦਾ ਲੱਗਦੀ ਆ ਮਜ਼ਦੂਰ ਦੀ, ਤੇ ਉਹ ਥੋੜ੍ਹਾ ਜਿਹਾ ਰੈਸ਼ਨਲਾਈਜੇਸ਼ਨ ਉਹਦੀ ਕਰਨ ਦੀ ਲੋੜ ਹੈ ਔਰ ਸੈਂਟਰ ਗੌਰਮੈਂਟ ਨੂੰ ਵੀ ਇਹਦੇ 'ਚ ਕੋਆਪਰੇਟਿਵ ਹੋਣਾ ਚਾਹੀਦਾ। ਪੰਜਾਬ ਗੌਰਮੈਂਟ ਵੱਲੋਂ ਕੋਈ ਕਮੀ ਨਹੀਂ ਹੈ ਜੀ, ਅਸੀਂ ਉਹਨੂੰ ਵੀ ਸੌਰਟ ਆਊਟ ਤਕਰੀਬਨ ਕਰ ਲਿਆ ਮੋਸਟਲੀ ਜਗ੍ਹਾ ਦੇ ਉੱਤੇ। ਜਿਹੜੀ ਢੋਆ ਢੁਆਈ ਆ ਉਹ ਵੀ ਠੀਕ ਚੱਲ ਰਹੀ ਹੈ। ਬਾਕੀ ਸਾਰੇ ਇਸ਼ੂਜ਼ ਹੈ ਉਹ ਜਿਹੜੇ ਮਾਨ ਸਾਹਿਬ ਦੀ ਸਰਕਾਰ ਹੈ ਉਹ ਹਮੇਸ਼ਾ ਵੈਲ ਇਨ ਟਾਈਮ, ਸਮੇਂ ਤੋਂ ਪਹਿਲਾਂ, ਕਿਉਂਕਿ ਕਿਸਾਨ ਵਾਸਤੇ ਸਭ ਤੋਂ ਵੱਡੀ ਗੱਲ ਹੁੰਦੀ ਹੈ ਸਰਕਾਰ ਤੋਂ ਕੀ ਉਮੀਦ ਕਰਦਾ ਕਿਸਾਨ ਤੇ ਮਜ਼ਦੂਰ, ਵੀ ਜਿਹੜੀ ਉਹਦੀ ਫੂਡ ਗ੍ਰੇਨਸ ਆ ਜਦੋਂ ਮੰਡੀ 'ਚ ਲੈ ਕੇ ਆਵੇ ਉਹਦੀ ਕੋਈ ਖੱਜਲ ਖੁਆਰੀ ਨਾ ਹੋਵੇ। ਔਰ ਖੱਜਲ ਖੁਆਰੀ ਤਾਂ ਕੀ ਹੋਣੀ ਹੈ ਜੀ, ਕਿਸਾਨ ਖੁਸ਼ ਆ ਕਿ ਬਹੁਤ ਵਧੀਆ ਤਰੀਕੇ ਨਾਲ ਸਾਰਾ ਸਿਸਟਮ ਜਿਹੜਾ ਪ੍ਰਬੰਧ ਚੱਲ ਰਿਹਾ।
ਪਰਾਲੀ ਨੂੰ ਨਾ ਸਾੜਨ ਵਾਸਤੇ ਕੀ ਉਪਰਾਲੇ ਕਰਦੀ ਆ ਸਰਕਾਰ, ਕਿਸ ਤਰ੍ਹਾਂ?
ਹਾਂ, ਉਹਦੇ 'ਚ ਸਰਕਾਰ ਨੇ ਬਹੁਤ ਸਾਰੇ ਜਿਹੜੇ ਉਪਰਾਲੇ ਕੀਤੇ ਆ ਜੀ। ਇੱਕ ਤਾਂ ਜਿਵੇਂ ਤੁਹਾਨੂੰ ਦੱਸਿਆ ਵੀ ਹਰ ਪਿੰਡ ਦੇ ਵਿੱਚ ਬੇਲਰ ਜਿਹੜਾ ਹੈਗਾ ਅਵੇਲੇਬਲ ਕਰਾ ਦਿੱਤੇ ਗਏ ਆ।
ਔਰ ਬਹੁਤ ਸਾਰੀਆਂ ਜਿਹੜੀਆਂ ਫੈਕਟਰੀਆਂ ਹੈਗੀਆਂ, ਇਹਦੇ ਤੋਂ ਪਾਵਰ ਵੀ ਬਣਦੀ ਹੈ ਜੀ, ਐਥਨੋਲ ਵੀ ਬਣਦੀ ਆ ਔਰ ਜਿਹੜੀ ਕਿ ਇੱਕ ਐਨਰਜੀ ਦਾ ਸੋਰਸ ਹੈ, ਉਹ ਕਿਸਾਨਾਂ ਨੂੰ ਉਹਦਾ ਫਾਇਦਾ ਹੋ ਰਿਹਾ ਮਤਲਬ ਨਾ ਜੀ, ਔਰ ਜਿਹੜਾ ਐਨਵਾਇਰਮੈਂਟ ਨੂੰ ਵੀ ਫਾਇਦਾ ਹੈ। ਔਰ ਬਾਕੀ ਜਿਹੜੇ ਕਿਸਾਨ ਹੈ, ਚੇਤੰਨ ਹੈਗੇ ਆ, ਉਹ ਬਿਨਾਂ ਉਹਨੂੰ ਸਾੜੇ ਤੋਂ ਜ਼ਮੀਨ ਦੇ ਵਿੱਚ ਹੀ ਵਾਹ ਕੇ, ਚਾਹੇ ਰੋਟਾਵੀਟਰ ਨਾਲ ਜਾਂ ਜਿਹੜੇ ਤੁਹਾਡੇ ਹੈਪੀ ਸੀਡਰ ਤੇ ਹੁਣ ਜਿਹੜੇ ਤੁਹਾਡੇ ਮਤਲਬ ਨਵੇਂ ਜਿਹੜੇ ਉਹਦੇ ਆ ਗਏ ਹੈਗੇ ਆ, ਚਾਹੇ ਸੁਪਰ ਸੀਡਰ ਜਿਹਨੂੰ ਆਪਾਂ ਕਹਿੰਦੇ ਆ, ਉਹ ਉਹਨੂੰ ਜ਼ਮੀਨ ਦੇ ਵਿੱਚ ਹੀ ਮਿਲਾ ਦਿੰਦੇ ਇੱਕੋ ਵਾਰੀ ਇਕੱਠੇ ਸਾਰੇ। ਉਹਦੇ ਵਾਸਤੇ ਇੱਕੋ ਹੀ ਇਸ਼ੂ ਹੈ ਵੀ ਉਹਦੇ ਵਾਸਤੇ ਟਰੈਕਟਰ ਬਹੁਤ ਵੱਡੇ 50 ਹਾਰਸ ਪਾਵਰ ਦੇ ਚਾਹੀਦੇ ਹੁੰਦੇ ਆ, ਉਹ ਵਾਲਾ ਇਸ਼ੂ ਹੈ। ਅਦਰਵਾਈਜ਼ ਬੜੀ ਵਧੀਆ ਟੈਕਨੋਲੋਜੀ ਆ ਗਈ ਆ ਹੁਣ, ਉਹਦੇ 'ਚ ਵੀ ਆਪਾਂ ਰਲ ਮਿਲ ਕੇ ਕਰ ਸਕਦੇ ਹਾਂ, ਕਿਉਂਕਿ ਆਪਣੇ ਕੋਲ ਅਜੇ ਟਾਈਮ ਕਾਫੀ ਹੈਗਾ ਜੀ, ਮਤਲਬ ਪੂਰਾ ਨਵੰਬਰ ਜਿਹੜਾ ਹੈਗਾ ਸਾਡੇ ਕੋਲੇ ਉਹ ਕਣਕ ਦੇ ਬੀਜਣ ਲਈ ਸਹੀ ਟਾਈਮ ਹੈ। ਸੋ ਆਪਣੇ ਕੋਲੇ ਪੂਰਾ ਸਮਾਂ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਕਿਉਂਕਿ ਇਹ ਖਾਲੀ ਇਨਸਾਨ ਨਹੀਂ ਜੀ, ਆਲ ਲਿਵਿੰਗ ਬੀਇੰਗਸ ਜਿੰਨੇ ਵੀ ਹੈਗੇ ਆ, ਉਹ ਸਾਰਿਆਂ ਦੀ ਸਿਹਤ ਨਾਲ ਜੁੜਿਆ ਹੋਇਆ। ਔਰ ਜਿਹੜੇ ਖਾਸ ਕਰਕੇ ਜਿਹੜੇ ਬੇਜ਼ੁਬਾਨੇ ਆ, ਉਹਨਾਂ ਦਾ ਵੀ ਧਿਆਨ ਆਪਾਂ ਹੀ ਰੱਖਣਾ। ਜਿਹੜੇ ਕੀੜੇ ਮਕੌੜੇ ਆ, ਉਹ ਬਹੁਤ ਸੰਤੁਲਨ ਰੱਖਦੇ ਆ ਕੁਦਰਤ ਦੇ ਵਿੱਚ, ਨਹੀਂ ਤਾਂ ਬਹੁਤ ਸਾਰੀਆਂ ਜਿਵੇਂ ਤੁਹਾਡੀ ਆ ਚਿੱਟੀ ਸੁੰਡੀ ਆ ਗਈ, ਦੂਜੀਆਂ ਆ ਗਈਆਂ, ਇਸ ਤਰ੍ਹਾਂ ਦੇ ਜਿਹੜੇ ਜੀਵ ਹੈਗੇ ਆ, ਜਦੋਂ ਵਾਤਾਵਰਨ ਖਰਾਬ ਹੁੰਦਾ ਤਾਂ ਉਹਨਾਂ ਦੀ ਭਰਮਾਰ ਹੋ ਜਾਂਦੀ ਆ, ਬਿਮਾਰੀਆਂ ਦੀ ਭਰਮਾਰ ਹੋ ਜਾਂਦੀ ਆ। ਸੋ ਕੁਦਰਤ ਦਾ ਸੰਤੁਲਨ ਬਣਿਆ ਰਵੇ, ਇਸ ਕਰਕੇ ਵੀ ਜਿਹੜੀ ਪਰਾਲੀ ਨੂੰ ਅੱਗ ਨਾ ਲਾਈ ਜਾਵੇ। ਜਿਹੜੇ ਆਪਣੇ ਬੱਚਿਆਂ ਬਾਰੇ ਸੋਚੋ, ਜਿਹੜੇ ਤੁਹਾਡੇ ਛੋਟੇ ਛੋਟੇ ਬੱਚੇ ਸਕੂਲਾਂ 'ਚ ਜਾਂਦੇ ਆ, ਐਕਸੀਡੈਂਟਸ ਹੋ ਜਾਂਦੇ ਆ, ਹੋਰ ਕਿੰਨਾ ਨੁਕਸਾਨ ਹੁੰਦਾ। ਤੇ ਜਿਹੜੇ ਬੱਚਿਆਂ ਨੇ ਸਾਹ ਲੈਣਾ, ਜੇ ਆਪਾਂ ਬੱਚਿਆਂ ਨੂੰ ਸਾਫ਼ ਸਾਫ਼ ਹਵਾ ਹੀ ਨਾ ਦਿੱਤੀ ਤਾਂ ਆਪਾਂ ਉਹਨਾਂ ਨੂੰ ਹੋਰ ਜੋ ਮਰਜ਼ੀ ਦੇ ਦਈਏ, ਆਪਣੀ ਫਸਲ ਵੱਧ ਹੋ ਜਾਏ, ਅਗਲੀ ਫਸਲ ਵੱਧ ਹੋ ਜਾਏ। ਤੇ ਉਹਨਾਂ ਨੂੰ ਜੀ
ਜਿਹੜੇ ਛੋਟੇ ਕਿਸਾਨ ਨੇ, ਜਿਹੜੇ 3 ਜਾਂ 4 ਏਕੜ ਜ਼ਮੀਨ ਆ, ਉਹ ਮਹਿੰਗੇ ਭਾਰੀ ਮਸ਼ੀਨਰੀ ਨਹੀਂ ਪ੍ਰੋਵਾਈਡ ਕਰ ਸਕਦੇ, ਕਿਸ ਤਰ੍ਹਾਂ ਦੇ?
ਨਹੀਂ, ਉਹਨਾਂ ਨੂੰ ਸਰਕਾਰ ਦੇ ਰਹੀ ਹੈ ਨਾ ਜੀ, ਮਤਲਬ ਜਿਹੜੇ ਕੋਆਪਰੇਟਿਵ ਸੁਸਾਇਟੀਜ਼ ਦੇ ਥਰੂ ਸਰਕਾਰ ਦੇ ਰਹੀ ਹੈ, ਉਹਨਾਂ ਨੂੰ ਖਰੀਦਣ ਦੀ ਲੋੜ ਨਹੀਂ ਹੈ ਜੀ। ਉਹਨਾਂ ਨੂੰ ਮਤਲਬ ਉਹ ਨਹੀਂ ਖਰੀਦ ਸਕਦੇ, ਅਸੀਂ ਸਮਝਦੇ ਹਾਂ ਉਹਨਾਂ ਦੀ। ਵੈਸੇ ਵੀ ਆਪਾਂ ਸਿੱਧੀ ਬਿਜਾਈ ਵਾਸਤੇ ਹੋਰ ਦੂਜਿਆਂ ਤਰੀਕਿਆਂ ਦੇ ਨਾਲ ਉਹਨਾਂ ਦੀ ਅਸੀਂ ਮਦਦ ਕਰਦੇ ਹਾਂ, ਉਹਨਾਂ ਨੂੰ ਖਰੀਦਣ ਦੀ ਲੋੜ ਨਹੀਂ ਹੈ ਜੀ। ਇਹ ਵੈਸੇ ਵੀ ਜੇ ਦੇਖਿਆ ਜਾਵੇ ਵੱਡੇ ਕਿਸਾਨ ਲਈ ਵੀ ਮੈਂ ਤਾਂ ਐਡਵਾਈਜ਼ ਨਹੀਂ ਕਰੂੰਗਾ, ਉਹਨਾਂ ਨੂੰ ਕੋਆਪਰੇਟਿਵਸ ਬਣਾਉਣੇ ਚਾਹੀਦੇ ਆ। ਇੱਕ ਪਿੰਡ ਦੇ ਵਿੱਚ ਤੁਹਾਨੂੰ 2 ਜਾਂ 3 ਬੇਲਰ, ਇਸ ਤੋਂ ਵੱਧ ਮੇਰੇ ਖਿਆਲ ਲੋੜ ਨਹੀਂ ਹੈ। ਇੰਨੀ ਤੁਹਾਨੂੰ ਸੁਪਰ ਸੀਡਰ ਇਸ ਤੋਂ ਵੱਧ ਲੋੜ ਨਹੀਂ ਹੁੰਦੀ ਹੈ। ਸਗੋਂ ਜਿਹੜੀ ਮਸ਼ੀਨਰੀ ਹੈ ਉਹ ਅੰਡਰ ਯੂਟਿਲਾਈਜ਼ ਹੈ। ਜਿਹੜੇ ਵੱਡੇ ਕਿਸਾਨ ਨੇ ਖਰੀਦ ਵੀ ਲਈ, ਉਹਦਾ 10%, 15%, 25% ਯੂਜ਼ ਕਰ ਰਿਹਾ, ਉਹ 100% ਯੂਜ਼ ਨਹੀਂ ਕਰ ਰਿਹਾ। ਮਸ਼ੀਨ ਤਾਂ ਥੱਕਦੀ ਨਹੀਂ, ਬੰਦੇ ਥੱਕਦੇ ਆ ਜੀ। ਮਤਲਬ ਨਾ ਜੀ ਮਸ਼ੀਨ ਜਿਹੜੀ ਹੈਗੀ ਆ ਉਹਨੇ 10-15 ਦਿਨ, 20 ਦਿਨ ਚੱਲਣਾ ਮਹੀਨੇ ਦੇ ਵਿੱਚ, ਸਾਰੇ ਸਾਲ ਦੇ ਵਿੱਚ, ਬਾਕੀ 11 ਮਹੀਨੇ ਤਾਂ ਉਹ ਪਈ ਰਹਿਣੀ ਆ। ਸਗੋਂ ਉਹਦੀ ਸਾਂਭ ਸੰਭਾਲ ਕਰਨੀ ਆ ਤੁਸੀਂ। ਸੋ ਇਹ ਜ਼ਰੂਰੀ ਆ ਕਿ ਜਿਹੜੇ ਇੱਕ ਮਸ਼ੀਨ ਆ, ਉਹਨੂੰ ਵੱਧ ਤੋਂ ਵੱਧ ਜਿਹੜੇ ਕਿਸਾਨ ਆ ਆਪਸ 'ਚ ਮਿਲ ਕੇ ਸਾਂਝੀ ਖੇਤੀ ਕਰਨ, ਉਹਦੇ ਨਾਲ ਸਭ ਨੂੰ ਭਲਾ ਹੋਵੇਗਾ ਜੀ।
ਇਹ ਖਾਲਸਾ ਏਡ ਦੇ ਐਮਡੀ ਨੇ, ਉਹਨਾਂ ਨੇ ਅਸਤੀਫਾ ਦਿੱਤਾ, ਐਨਆਈਏ ਦੀ ਰੇਡ ਹੋਈ ਸੀ ਉਹਨਾਂ ਦੇ ਘਰੇ ਅਮਰਪ੍ਰੀਤ ਪਟਿਆਲੇ, ਜਦੋਂ ਫਲੱਡ ਆਏ ਹੋਏ ਸੀਗੇ। ਕਿਸ ਤਰ੍ਹਾਂ ਦੇਖਦੇ ਹੋ ਐਨਆਈਏ ਦੀ ਜੋ ਰੇਡ ਸੀ
ਮੇਰੇ ਵਾਸਤੇ ਜੀ ਇਹ ਜਾਤੀ ਤੌਰ ਤੇ, ਕਿਉਂਕਿ ਜਿਹੜੇ ਅਮਰਪ੍ਰੀਤ ਹੈ ਉਹਨਾਂ ਦਾ ਨਾਮ ਜੀ, ਅਮਰਪ੍ਰੀਤ ਜੀ ਜਿਹੜੇ ਹੈਗੇ ਆ, ਅਸੀਂ 13 ਮਹੀਨੇ ਅਸੀਂ ਬਾਰਡਰ ਤੇ ਵੀ ਇਕੱਠੇ ਰਹੇ ਹਾਂ।
ਅਮਰਪ੍ਰੀਤ?
ਉਸ ਤੋਂ ਪਹਿਲਾਂ ਵੀ ਮੇਰੇ ਕੋਲੋਂ ਅੱਖਾਂ ਦੇ ਕੈਂਪ ਲਗਵਾਉਂਦੇ ਰਹੇ ਆ। ਮੇਰੀ ਉਹਨਾਂ ਨਾਲ ਐਸੋਸੀਏਸ਼ਨ ਬਹੁਤ ਲੰਬੀ ਆ। ਉਹਨਾਂ ਨੇ ਜਿਹੜਾ ਕੰਮ ਕੀਤਾ ਉਹਦਾ ਮੈਂ ਗਵਾਹ ਆ ਜੀ। ਕੰਮ ਉਹਨਾਂ ਨੇ ਬਹੁਤ ਨੇਕ ਕੰਮ ਕੀਤਾ। ਹੜ੍ਹਾਂ ਦੇ ਵਿੱਚ ਜਿੱਥੇ ਕੁਦਰਤੀ ਆਫਤਾਂ ਆਈਆਂ, ਉੱਥੇ ਵੀ ਅਸੀਂ ਇਕੱਠੇ ਹੁੰਦੇ ਹਾਂ ਜੀ। ਮੈਂ ਐਜ਼ ਏ ਡਾਕਟਰ ਤੇ ਉਹਨਾਂ ਦੀ ਵੀ ਸਾਰੇ ਮੈਡੀਕਲ ਟੀਮਾਂ ਹੁੰਦੀਆਂ। ਸ੍ਰੀਨਗਰ ਦੇ ਫਲੱਡਸ ਆਏ, ਉੱਥੇ ਵੀ ਮੇਰੇ ਨਾਲ ਸੀਗੇ ਜੀ ਉਹ।
ਜੇ ਭੁਚਾਲ ਆਇਆ ਜੀ ਨੇਪਾਲ ਦੇ ਵਿੱਚ, ਉੱਥੇ ਵੀ ਅਸੀਂ ਇਕੱਠੇ ਸੀ, ਬਾਰਡਰ ਤੇ ਅਸੀਂ ਇਕੱਠੇ ਸੀ। ਸੋ ਮੇਰਾ ਬਹੁਤ ਲੰਬਾ ਉਹਨਾਂ ਦੇ ਨਾਲ ਜਿਹੜਾ ਸੀਗਾ ਉਹ ਇਕੱਠੇ ਕੰਮ ਕਰਨ ਦਾ ਤਜਰਬਾ ਹੈਗਾ। ਮੇਰੇ ਲਈ ਜਾਤੀ ਤੌਰ ਤੇ ਇਹ ਬਹੁਤ ਮਤਲਬ ਪਰਸਨਲੀ ਮੈਂ ਕਹਾਂ ਜਿਵੇਂ ਪਰਸਨਲ ਲੈਵਲ ਤੇ ਔਰ ਵੈਸੇ ਵੀ ਸਾਡੇ ਸਮਾਜ ਵਾਸਤੇ ਵੀ ਇਹ ਮੈਂ ਦੇਖੋ NIA ਇੱਕ ਸਾਡੀ ਇਨਵੈਸਟੀਗੇਟਿਵ ਏਜੰਸੀ ਹੈ, ਬਟ ਕਿਤੇ ਨਾ ਕਿਤੇ ਮਤਲਬ ਮੈਨੂੰ ਲੱਗਦਾ ਵੀ ਕਈ ਜਗ੍ਹਾ ਜ਼ਿਆਦਤੀ ਵੀ ਹੋ ਜਾਂਦੀ ਹੈ। ਮੈਨੂੰ ਇਹ ਉੱਦਾਂ ਦਾ ਮਾਮਲਾ ਲੱਗਦਾ ਔਰ ਆਪਾਂ ਨੂੰ ਜਿਹੜੀਆਂ ਇਸ ਤਰ੍ਹਾਂ ਦੀਆਂ NGO ਹੈ, ਕਿਉਂਕਿ ਇਹ ਨੋਬਲ ਪ੍ਰਾਈਜ਼ ਵਾਸਤੇ ਵੀ ਨੋਮੀਨੇਟ ਹੋ ਚੁੱਕੀ ਹੈ, ਬਹੁਤ ਹੀ ਇੱਕ ਇੰਟਰਨੈਸ਼ਨਲ ਲੈਵਲ ਦੀ ਜਿਹੜੀ ਪੰਜਾਬ ਨਾਲ ਸੰਬੰਧਿਤ, ਸਿੱਖਾਂ ਨਾਲ ਸੰਬੰਧਿਤ ਜਿਹੜੀ NGO ਹੈ, ਇਹ ਨਹੀਂ ਹੋਣਾ ਚਾਹੀਦਾ ਸੀਗਾ। What has happened is very unfortunate and ਇਹਨੂੰ ਰੈਕਟੀਫਾਈ ਕਰਨਾ ਚਾਹੀਦਾ। ਜਿਹੜੀਆਂ ਇਸ ਤਰ੍ਹਾਂ ਦੀਆਂ ਸੰਸਥਾ ਹੈਗੀਆਂ ਜੀ, ਉਹ ਲੋਕਾਂ ਦੇ ਹਰ ਸੁੱਖ ਦੁੱਖ ਦੇ ਵਿੱਚ ਜਿਹੜੀਆਂ ਸ਼ਾਮਲ ਹੁੰਦੀਆਂ, ਉਹਨਾਂ ਨੂੰ ਮੈਨੂੰ ਲੱਗਦਾ ਸਾਨੂੰ ਕਿਤੇ ਨਾ ਕਿਤੇ ਇਨਕਰੇਜ ਕਰਨ ਦੀ ਲੋੜ ਹੈ, ਆਪਾਂ ਨੂੰ ਡਿਸਕ੍ਰਿਮੀਨੇਸ਼ਨ ਕਰਨ ਦੀ ਲੋੜ ਹੈ। ਜੇ ਕੋਈ ਮਾੜਾ ਕੰਮ ਕਰਦਾ ਬੰਦਾ, ਮੈਂ ਉਹਦੀ ਵਕਾਲਤ ਨਹੀਂ ਕਰਾਂਗਾ, ਬਟ ਖਾਲਸਾ ਏਡ ਨੇ ਬਹੁਤ ਅੱਛਾ ਕੰਮ ਕੀਤਾ।
ਨਵਜੋਤ ਸਿੱਧੂ ਕੱਲ੍ਹ ਸੁਖਪਾਲ ਖਹਿਰਾ ਨੂੰ ਜੇਲ੍ਹ 'ਚ ਮਿਲਣ ਆਏ ਸੀ। ਪ੍ਰੈਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਜਿਹੜੇ 2015 ਦਾ ਕੇਸ ਆ, FIR ਦੇ ਵਿੱਚ ਵੀ ਨਾਮ ਨਹੀਂ ਹੈਗਾ ਉਹਨਾਂ ਦਾ, ਸੁਖਪਾਲ ਖਹਿਰਾ ਦਾ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਉਹਨਾਂ ਨੇ ਕਿਹਾ 2015 ਦਾ ਕੇਸ ਹੈ ਜੀ, ਕਿਹਦੀ ਸਰਕਾਰ ਸੀ, ਕਿਹਨਾਂ ਨੇ ਕੀਤਾ ਪਰਚਾ ਜੀ? ਜੇ ਖਹਿਰਾ ਸਾਹਿਬ ਜੇਲ੍ਹ 'ਚ ਗਏ ਤਾਂ ਇਹਨਾਂ ਦੀ ਸਰਕਾਰ 'ਚ ਗਏ, ਕਾਂਗਰਸ ਦੀ ਸਰਕਾਰ ਦੇ ਵਿੱਚ ਗਏ। ਜੇ ਉਹਨਾਂ ਦੀ ਇਨਕੁਆਇਰੀ ਹੋਈ, ਜੇ 6.5 ਕਰੋੜ ਰੁਪਏ ਦਾ ਇਸ਼ੂ ਆਇਆ, ਇਹਨਾਂ ਦੀ ਸਰਕਾਰ ਦੇ ਵਿੱਚ ਆਇਆ। ਸੋ ਅਸੀਂ ਤਾਂ ਇੱਕ free and fair investigation ਕਰ ਰਹੇ ਹਾਂ ਜੀ। ਮਤਲਬ ਜੇ ਇਨਵੈਸਟੀਗੇਸ਼ਨ ਤਾਂ ਹੋਏਗੀ, ਜੇ 6.5 ਕਰੋੜ ਆਇਆ, ਉਹਦੀ ਟ੍ਰੇਲ ਹੈ, ਉਹ ਲੱਭਣੀ ਪਏਗੀ ਵੀ ਉਹਦਾ ਬੈਨੀਫੀਸ਼ਰੀ ਕੌਣ ਸੀ। ਇਹ ਕੀ ਵਜ੍ਹਾ ਹੈ ਜੀ ਕਿ ਚਾਹੇ ਉਹ ਅਕਾਲੀਆਂ ਦੇ ਲੀਡਰ ਹੋਣ ਵੱਡੇ ਜਾਂ ਕਾਂਗਰਸੀਆਂ ਦੇ ਵੱਡੇ ਲੀਡਰ, ਜਿਹੜੇ ਨੋਨ ਡਰੱਗ ਸਮਗਲਰ ਹੈ, ਠੀਕ ਹੈ ਜੀ, ਜਿਹੜੇ ਕਨਵਿਕਟ ਵੀ ਹੋ ਚੁੱਕੇ ਆ ਵੀ ਇਹਨਾਂ ਦੇ ਇਲੈਕਸ਼ਨ ਮੈਨੇਜਰ ਉਹ ਹੁੰਦੇ ਆ ਜੀ, ਚਾਹੇ ਤੁਹਾਡੇ ਪਟਿਆਲੇ ਦੇ ਹੋਣ, ਜਿਹੜਾ ਸ਼ਰਾਬ ਦੇ ਵਿੱਚ ਜਿਹਦੇ ਵਿੱਚ 100 ਤੋਂ ਵੱਧ ਬੰਦੇ ਮਰੇ ਸੀ, ਉਹ ਕਹਿੰਦੇ ਜੀ ਹਾਂ ਮੈਂ ਉਹਨੂੰ ਜਾਣਦਾ ਹਾਂ, ਮੇਰੀ ਇਲੈਕਸ਼ਨ ਉਹਨੇ ਮੈਨੇਜ ਕੀਤੀ ਆ। ਤੇ ਜੇ ਇਹਨਾਂ ਦੇ ਇਲੈਕਸ਼ਨ ਦੇ ਮੈਨੇਜਰ ਡਰੱਗ ਐਡਿਕਟ ਕਿਉਂ, ਜਿਹੜੇ ਡਰੱਗ ਸਮਗਲਰ ਕਿਉਂ ਹੁੰਦੇ ਆ ਔਰ ਵੱਡੇ ਵੱਡੇ ਮਗਰਮੱਛ ਕਿਉਂ ਹੁੰਦੇ ਆ? ਇਹ ਸਾਰੀਆਂ ਜਿਹੜੀਆਂ ਗੱਲਾਂ ਹੈਗੀਆਂ, ਮੈਂ ਕਿਸੇ ਨੂੰ ਦੋਸ਼ੀ ਨਹੀਂ ਕਰ ਰਿਹਾ। ਖਹਿਰਾ ਸਾਹਿਬ ਸਾਡੇ ਨਾਲ ਵੀ ਰਹੇ ਆ, ਉਦੋਂ ਸਾਡੀ ਪਾਰਟੀ ਸੀਗੇ ਜੀ, ਅਸੀਂ ਉਦੋਂ ਹਰਾ ਨਾਰਾ ਮਾਰਿਆ, ਹੁਣ ਉਹਨਾਂ ਦੀ ਪਾਰਟੀ ਮਾਰਨ। ਹੋਰ ਕੀ ਗੱਲ।
ਡਾਕਟਰ ਸਾਹਿਬ, SYL ਦਾ ਮੁੱਦਾ ਇਲੈਕਸ਼ਨਾਂ ਤੋਂ ਪਹਿਲਾਂ ਹੀ ਕਿਉਂ ਆਉਂਦਾ? ਹੁਣ ਫੇਰ ਅੱਜ ਕੱਲ੍ਹ SYL ਦਾ ਮੁੱਦਾ ਗਰਮਾਇਆ ਹੋਇਆ ਪੂਰਾ ਪੰਜਾਬ।
ਤੁਹਾਡੇ ਸਵਾਲ ਦੇ ਵਿੱਚ ਹੀ ਜਵਾਬ ਹੈ ਜੀ। ਇਹ ਇਲੈਕਸ਼ਨਾਂ ਦਾ ਮੁੱਦਾ ਬਣਾਤਾ ਇਹਨਾਂ ਨੇ ਇਹਨੂੰ।
ਅੱਛਾ ਜੀ।
ਇਹ ਪਹਿਲੀ ਗੱਲ ਤਾਂ ਇਹ ਹੈ ਜੀ, ਜਿਹੜੀ ਗੱਲ ਨਹੀਂ ਕਰ ਰਹੇ ਲੋਕ, ਪਹਿਲੀ ਗੱਲ ਤਾਂ ਇਹ ਹੈ ਵੀ ਇਹ ਪਾਣੀ ਕਿਹਦਾ ਹੈ ਜੀ? ਰਿਪੇਰੀਅਨ ਸਟੇਟ ਕੌਣ ਹੈ ਜੀ? ਹਿਮਾਚਲ ਦਾ ਰਿਪੇਰੀਅਨ ਸਟੇਟ ਪੰਜਾਬ ਹੈ ਜੀ, ਦੂਜਿਆਂ ਦਾ ਹੱਕ ਨਹੀਂ ਹੈ। ਪਹਿਲੀ ਗੱਲ ਤਾਂ ਮਲਕੀਅਤ ਦੀ ਗੱਲ ਕਰੋ ਕਿ ਮਲਕੀਅਤ ਪੰਜਾਬ ਦੀ ਹੈ, ਫਿਰ ਅੱਗੇ ਵੰਡਣ ਵਾਲੀ ਗੱਲ ਕਰੋ ਤੁਸੀਂ, ਠੀਕ ਹੈ ਜੀ। ਵੰਡਣ ਵਾਲੀ ਗੱਲ ਹੈ ਕਿ ਅਸੀਂ ਪਹਿਲਾਂ ਆਪਣੇ ਲੋਕਾਂ ਨੂੰ ਦੇ ਦਾਂਗੇ ਪਾਣੀ, ਜਦੋਂ ਬਚੇਗਾ। ਸਾਡੇ ਮੁੱਖ ਮੰਤਰੀ ਬੜੇ ਦਿਆਨਤਦਾਰ ਹੈ। ਮੋਦੀ ਜੀ ਕਹਿੰਦੇ ਆ ਕਿ ਮੈਂ 2 ਘੰਟੇ 'ਚ ਦੇ ਦਿੱਤਾ ਸੀ ਪਾਣੀ ਰਾਜਸਥਾਨ ਨੂੰ। ਕਿੰਨਾ ਦਿੱਤਾ ਸੀ? 0.5 MF ਪੀਣ ਵਾਸਤੇ ਦਿੱਤਾ ਸੀ। ਪੀਣ ਵਾਸਤੇ ਦੇਣ ਨੂੰ ਅਸੀਂ ਵੀ ਤਿਆਰ ਆ। ਜਿਹੜਾ ਪਾਣੀ ਉਹ ਖੇਤੀ ਵਾਸਤੇ ਵਰਤ ਰਹੇ ਆ, ਜਿਹੜਾ ਪਾਣੀ ਉਹ ਇੰਡਸਟਰੀ ਵਾਸਤੇ ਵਰਤ ਰਹੇ ਆ, ਉਹਨਾਂ ਦੇ ਆਪਣੇ ਥਰਮਲ ਪਲਾਂਟਾਂ ਵਾਸਤੇ ਵਰਤ ਰਹੇ ਆ, ਜਿਹੜੇ ਤੁਹਾਡੇ ਪਰਮਾਣੂ ਜਿਹੜੇ ਪਾਵਰ ਪਲਾਂਟ ਆ ਉਹਨਾਂ ਵਾਸਤੇ ਵਰਤ ਰਹੇ ਆ। ਕਮਰਸ਼ੀਅਲ ਯੂਜ਼ ਜਿਹੜਾ ਪਾਣੀ ਦਾ ਹੋ ਰਿਹਾ, ਉਹਦੀ ਸਾਨੂੰ ਰਾਇਲਟੀ ਕਿਉਂ ਨਾ ਮਿਲੇ ਜੀ? ਜੇ ਅਸੀਂ ਕੋਲਾ ਲੈਂਦੇ ਆ, ਮੁੱਲ ਲੈਂਦੇ ਆ ਜੀ। ਅਸੀਂ ਇੱਥੋਂ ਕਿਸਾਨ ਜਿਪਸਮ ਲੈਂਦਾ ਰਾਜਸਥਾਨ ਤੋਂ, ਮੁੱਲ ਲੈਂਦਾ ਜੀ। ਅਸੀਂ ਉਹਨਾਂ ਤੋਂ ਮਾਰਬਲ ਲੈ ਕੇ ਆਉਂਦੇ ਆ, ਪੱਥਰ ਲੈ ਕੇ ਆਉਂਦੇ ਆ। ਉਹਨਾਂ ਕੋਲ ਉਹਨਾਂ ਦਾ ਪੱਥਰ ਹੈ, ਸਾਡੇ ਕੋਲ ਪਾਣੀ ਹੈ, ਉਹਨਾਂ ਕੋਲ ਪੱਥਰ ਹੈ, ਕਿਸੇ ਕੋਲੇ ਕੋਲਾ ਹੈ। ਉਹਨਾਂ ਦੀ ਹਰ ਚੀਜ਼ ਦਾ ਮੁੱਲ ਹੈ ਜੀ। ਜਿਹੜੀ ਚੀਜ਼ ਸਾਡੇ ਕੋਲੇ ਆ, ਉਹ ਫ੍ਰੀ ਦੇ ਵਿੱਚ ਹੈ। 70% ਪਾਣੀ ਤਾਂ ਦੇ ਦਿੱਤਾ ਇਹਨਾਂ ਨੇ ਜੀ। ਹੁਣ ਇਹ ਡਰਾਮੇ ਕਰਦੇ ਆ ਕਿ ਇੱਕ ਬੂੰਦ ਪਾਣੀ ਨਹੀਂ ਦਿਆਂਗੇ। 70% ਦੇ ਕੇ ਕਹਿ ਰਹੇ ਇੱਕ ਬੂੰਦ ਨਹੀਂ ਦਿਆਂਗੇ ਜੀ। ਇਹ ਤਾਂ ਮਾਨ ਸਰਕਾਰ ਪਹਿਲੀ ਸਰਕਾਰ ਹੈ ਜਿਹਨੇ ਜਿਹੜੇ ਮੁੱਦਾ ਹੈਗਾ, ਜਿਸ ਤਰ੍ਹਾਂ ਮੈਂ ਦੱਸਿਆ ਸਾਰਾ, ਇਹਨਾਂ ਨੇ ਉਹਦੀ ਤਰੀਕੇ ਨਾਲ ਗੱਲ ਕੀਤੀ ਹੈ, ਉਹਦੀ ਮਲਕੀਅਤ ਦੀ ਗੱਲ ਕੀਤੀ ਹੈ, ਉਹਦੇ ਜਿਹੜਾ ਇੰਟਰਨੈਸ਼ਨਲ ਰਿਪੇਰੀਅਨ ਲਾਅ ਹੈ ਉਹਦੀ ਗੱਲ ਕੀਤੀ ਹੈ, ਘੱਗਰ ਦੇ ਪਾਣੀ ਦੀ ਗੱਲ ਕੀਤੀ ਹੈ, ਜਮਨਾ ਦੇ ਪਾਣੀ ਦੀ ਗੱਲ ਕੀਤੀ ਹੈ। ਜੇ ਵੰਡਣਾ ਹੀ ਹੈ ਤਾਂ ਸਾਰੇ ਦਰਿਆਵਾਂ ਦਾ ਵੰਡ ਦਿਓ ਪਾਣੀ।
ਵਿਰੋਧੀ ਪਾਰਟੀਆਂ ਕਹਿ ਰਹੇ ਨੇ ਵੀ ਭਗਵੰਤ ਮਾਨ ਜੀ ਹਰਿਆਣੇ ਜਾ ਕੇ ਕੁਝ ਬੋਲਦੇ ਨੇ, ਪੰਜਾਬ 'ਚ ਕੁਝ ਕਹਿੰਦੇ ਨੇ ਜੀ।
ਇਹ ਵਿਰੋਧੀ ਧਿਰਾਂ ਜੋ ਕਰਦੀਆਂ, ਉਹਨੂੰ ਲੱਗਦਾ ਵੀ ਸਾਰੇ ਇੱਦਾਂ ਹੀ ਕਰਦੇ ਆ। ਮਾਨ ਸਾਹਿਬ ਇੱਕੋ ਬੋਲੀ ਬੋਲਦੇ ਆ ਜੀ। ਉਹ ਅਸੀਂ ਇਹ ਪੰਜਾਬ ਤੇ ਹਰਿਆਣੇ ਦੀ ਕਿਸਾਨਾਂ ਦੀ ਲੜਾਈ ਕਰਾਉਣੀ ਚਾਹੁੰਦੇ ਆ। ਇਹਨਾਂ ਨੇ ਕਿਸਾਨ ਜਦੋਂ ਅੰਦੋਲਨ ਸੀਗਾ ਉਦੋਂ ਲੜਾਈ ਕਰਨ ਦੀ ਕੋਸ਼ਿਸ਼ ਕੀਤੀ, ਕਿਸਾਨ ਨਹੀਂ ਲੜੇ। ਇਹ ਜਾਣਬੁੱਝ ਕੇ ਲੋਕਾਂ ਦੇ ਵਿੱਚ ਜਿਹੜਾ ਹੈਗਾ ਉਹ ਭਰਮ ਭੁਲੇਖੇ ਪਾਉਣਾ ਚਾਹੁੰਦੇ ਆ। ਮਾਨ ਸਾਹਿਬ ਇਦਾਂ ਬਿਲਕੁਲ ਨਹੀਂ ਕਰਦੇ। ਮਾਨ ਸਾਹਿਬ ਤਾਂ ਇੱਕ ਬੜੇ ਸਿੱਧੇ ਤੌਰ ਦੇ ਉੱਤੇ ਜੀ, ਇੱਕ ਟੀਚਰ ਦਾ ਬੇਟਾ, ਇੱਕ ਕਿਸਾਨ ਦਾ ਬੇਟਾ, ਇੱਕ ਖੁਦ ਜਿਹੜਾ ਲੋਕਾਂ ਦੇ ਵਿੱਚੋਂ ਵਿਚਰਨ ਵਾਲਾ ਬੰਦਾ, ਉਹ ਤਾਂ ਬੜੀ ਸਿੱਧੀ ਗੱਲ ਕਰਦੇ ਆ ਵੀ ਪਾਣੀ ਦੱਸ ਦਿਓ ਹੈ ਕਿਹਦਾ ਇਹ, ਇਹਦੇ ਤੇ ਹੱਕ ਕਿਹਦਾ ਹੈ, ਜਿਹੜਾ ਤੁਸੀਂ ਪਹਿਲਾਂ ਦਿੱਤਾ ਉਹ ਕਿਹੜੇ ਕਾਇਦੇ ਕਾਨੂੰਨ 'ਚ ਦਿੱਤਾ। ਇਹਨਾਂ ਨੇ ਇੱਕ ਬਹੁਤ ਵੱਡੀ ਗਲਤੀ ਕੀਤੀ ਹੈ ਜੀ। ਜਿਹਦੇ ਕਹਿੰਦੇ ਆ ਨਾ ਜੀ ਕੈਪਟਨ ਸਾਹਿਬ ਕਿ ਮੈਂ ਸਾਰੇ ਜਿਹੜੇ ਪਿਛਲੇ ਸਾਰੇ ਸਮਝੌਤੇ ਰੱਦ ਕਰਤੇ, ਇਹਨਾਂ ਨੇ ਉਹ ਕਦੇ ਨਹੀਂ ਸੀਗਾ। ਇਹਨਾਂ ਨੇ ਪਹਿਲਾਂ ਕਹਿ ਦਿੱਤਾ ਵੀ ਜਿੰਨਾ ਪਾਣੀ ਰਾਜਸਥਾਨ ਨੂੰ, ਹਰਿਆਣਾ ਨੂੰ ਜਾਂਦਾ, ਉਹ ਜਾਂਦਾ ਰਹੂਗਾ। ਉਹਨਾਂ ਨੂੰ ਇੱਕ ਕਨਸਟੀਟਿਊਸ਼ਨਲ ਇਹਨਾਂ ਨੇ ਇੱਕ ਰਾਈਟ ਦੇ ਦਿੱਤਾ ਜੋ ਪਹਿਲਾਂ ਨਹੀਂ ਸੀ ਉਹਨਾਂ ਕੋਲੇ। ਮਤਲਬ ਇਹਨਾਂ ਨੂੰ ਰਾਈਟ ਮੰਗਣੀ ਚਾਹੀਦੀ ਸੀ, ਉਹ ਕਲੌਜ਼ ਗਲਤ ਪਾਈ ਆ। ਮੰਨਦੇ ਆ, ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਸੁਖਬੀਰ ਨੂੰ ਪੁੱਛੋ ਸਵਾਲ। ਤੁਸੀਂ ਪੱਤਰਕਾਰ ਹੋ, ਜਿਵੇਂ ਮੈਨੂੰ ਪੁੱਛ ਰਹੇ, ਉਹਨਾਂ ਨੂੰ ਸਵਾਲ ਪੁੱਛੋ ਵੀ ਤੁਸੀਂ ਉਸ ਵੇਲੇ ਕਿਉਂ ਗਾਰੰਟੀ ਦਿੱਤੀ ਉਹਨਾਂ ਨੂੰ ਵੀ ਇਹ ਪਾਣੀ ਜਾਂਦਾ ਰਹੇਗਾ। ਮਤਲਬ ਉਹ ਕਲੌਜ਼ ਕੈਂਸਲ ਹੋਣੀ ਚਾਹੀਦੀ ਸੀ ਉਸ ਵੇਲੇ। ਇਹਨਾਂ ਨੇ ਗਲਤੀ ਕੀਤੀ। ਤੁਸੀਂ SYL ਦਾ ਮੁੱਦਾ ਜੀ, ਪਾਣੀਆਂ ਦਾ ਮੁੱਦਾ, ਚੰਡੀਗੜ੍ਹ ਦਾ ਮੁੱਦਾ, ਇਹਦਾ ਜ਼ਿੰਮੇਵਾਰ ਕੌਣ ਹੈ ਜੀ? ਕਾਂਗਰਸ, ਅਕਾਲੀ ਦਲ, ਬੀਜੇਪੀ, ਤਿੰਨੇ ਹੀ ਜ਼ਿੰਮੇਵਾਰ ਨੇ ਇਹਦੇ। ਠੀਕ ਹੈ ਜੀ, ਅਸੀਂ ਤਾਂ ਭੁਗਤ ਰਹੇ ਹਾਂ ਇਹਨਾਂ ਦੀਆਂ ਗਲਤੀਆਂ ਜੀ।